ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸਿੱਖਿਆ ਵਿਭਾਗ ਵੱਲੋਂ ਜੀ ਇੱਕ ਨਵਾਂ ਨੋਟਿਸ ਜਾਰੀ ਕੀਤਾ ਗਿਆ, ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਪਬਲਿਕ ਨੋਟਿਸ ਹੈ, ਤੁਹਾਡੇ ਸਾਹਮਣੇ ਤੁਹਾਡੀ ਸਕਰੀਨ ਤੇ ਹੈ। ਅ, ਸਿੱਖਿਆ ਵਿਭਾਗ ਵੱਲੋਂ master cadre ਦੀਆਂ ਸੈਂਤੀ ਸੌ ਚਾਰ ਅਸਾਮੀਆਂ ਭਰੀਆਂ ਜਾ ਰਹੀਆਂ ਸੀ ਤੇ ਇਹਦੇ ਬਾਬਤ ਜਿਹੜੀਆਂ ਨੇ ਲਿਸਟਾਂ ਰਿਕਾਸਟ ਕਰਕੇ ਜਾਰੀ ਕੀਤੀਆਂ ਗਈਆਂ ਸੀ। ਸੋ ਇਹਦੇ ਵਿੱਚ ਹੁਣ ਨਵੀਆਂ ਲਿਸਟਾਂ ਜਿਹੜੀਆਂ ਨੇ, ਸਿਲੈਕਸ਼ਨ ਸੂਚੀ ਅ, ਵਿਸ਼ਾ ਹਿੰਦੀ, ਪੰਜਾਬੀ ਅਤੇ ਸਮਾਜਿਕ ਸਿੱਖਿਆ ਵਿੱਚ ਯੋਗ ਪਾਏ ਗਏ ਜਿਹੜੇ ਉਮੀਦਵਾਰ ਨੇ, ਜੋ ਕੈਂਡੀਡੇਟਸ ਨੇ, ਜੋ ਕਿ ਪੁਰਾਣੀ ਸਿਲੈਕਸ਼ਨ ਸੂਚੀ ਅਨੁਸਾਰ ਸਕੂਲ ਵਿੱਚ ਜੁਆਇਨ ਨੇ ਅਤੇ ਉਹ ਅਤੇ ਰੀਕਾਸਟ ਸਿਲੈਕਸ਼ਨ ਸੂਚੀ ਵਿੱਚ ਵੀ ਯੋਗ ਪਾਏ ਗਏ ਨੇ, ਸੋ ਉਹਨਾਂ ਨੂੰ ਛੱਡ ਕੇ ਨਵੇਂ ਜਿਹੜੇ ਸ਼ਾਮਿਲ ਹੋਏ ਕੈਂਡੀਡੇਟਸ ਨੇ, ਉਹਨਾਂ ਨੂੰ ਪੱਚੀ ਤਿੰਨ ਦੋ ਹਜ਼ਾਰ ਪੱਚੀ ਨੂੰ ਨਿਯੁਕਤੀ ਪੱਤਰ ਦਿੱਤੇ ਜਾਣੇ ਨੇ। ਚੌਥੀ ਮੰਜ਼ਲ, ਦਫ਼ਤਰ Director of School Education Secondary, Phase ਅੱਠ, ਮੋਹਾਲੀ ਵਿਖੇ ਜਾ ਕੇ ਤੁਸੀਂ ਇਹ ਆਪਣੇ ਨਿਯੁਕਤੀ ਪੱਤਰ ਜਿਹੜੇ ਪ੍ਰਾਪਤ ਕਰ ਸਕਦੇ ਆ। ਫਿਰ ਤੋਂ ਦੱਸ ਦਈਏ, ਹਿੰਦੀ, ਪੰਜਾਬੀ ਅਤੇ ਸੋਸ਼ਲ ਸਮਾਜਿਕ ਸਿੱਖਿਆ ਵਿੱਚ ਜਿਹੜੇ ਕੈਂਡੀਡੇਟਸ ਨੇ, ਇਹਨਾਂ ਨੂੰ ਇਹ ਨਿਯੁਕਤੀ ਪੱਤਰ ਜਿਹੜੇ ਆ ਜਾਰੀ ਕੀਤੇ ਜਾਣੇ ਨੇ ਅਤੇ ਪੱਚੀ ਤਿੰਨ ਪੱਚੀ ਨੂੰ ਨਿਯੁਕਤੀ ਪੱਤਰ ਪ੍ਰਾਪਤ ਨਾ ਕਰਨ ਦੀ ਸੂਰਤ ਵਿੱਚ ਉਮੀਦਵਾਰਾਂ ਦਾ ਜਿਹੜਾ ਨਿਯੁਕਤੀ ਲਈ ਕਲੇਮ ਆ, ਉਹ ਰੱਦ ਕੀਤਾ ਜਾਵੇਗਾ। ਰੀਕਾਸਟ ਸਿਲੈਕਸ਼ਨ ਸੂਚੀ ਵਿੱਚ ਯੋਗ ਉਮੀਦਵਾਰ ਜਿਹੜੇ ਪਾਏ ਗਏ ਨੇ, ਉਹਨਾਂ ਜਿਹੜਾ ਹੇਠਾਂ ਲਿਖੇ ਦਸਤਾਵੇਜ਼ ਲੈ ਕੇ ਆਉਣੇ ਨੇ: ਅਪਲਾਈ ਕਰਨ ਦਾ ਸਬੂਤ, ਪਹਿਚਾਣ ਸੰਬੰਧੀ ਸਬੂਤ, ਆਧਾਰ ਕਾਰਡ ਜਾਂ ਵੋਟਰ ਕਾਰਡ, ਸਵੈ ਘੋਸ਼ਣਾ ਪੱਤਰ ਜੋ ਨਾਲ ਨੱਥੀ ਹੈ। ਅਤੇ ਜਿਹੜੀ ਲਿਸਟ ਹੈ ਜੀ, ਉਹ ਹੇਠਾਂ ਤੁਸੀਂ ਦੇਖ ਸਕਦੇ ਆ। ਇੱਕ ਆਹ ਫਾਰਮ ਤੁਸੀਂ ਨਾਲ ਭਰ ਕੇ ਲੈ ਕੇ ਜਾਣਾ, ਸਵੈ ਘੋਸ਼ਣਾ ਪੱਤਰ। ਇਸ ਤੋਂ ਬਾਅਦ ਅ, ਦੇਖ ਸਕਦੇ ਹਾਂ, ਇਹ ਲਿਸਟ ਹੈ ਜੋ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹਦੀ ਪੀਡੀਐਫ ਹੈ ਜਿਹੜੀ ਸਾਡੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਤੁਹਾਨੂੰ ਮਿਲ ਜੇਗੀ ਅਤੇ ਇਹ ਲਿਸਟ ਜਿਹੜੀ ਪਾਈ ਗਈ ਹੈ ਅਤੇ ਇਹਦੇ 'ਚ ਸਾਰੇ ਕੈਂਡੀਡੇਟਸ ਨੇ ਵੱਖ-ਵੱਖ ਵਿਸ਼ਿਆਂ ਦੇ ਜਿਨ੍ਹਾਂ ਨੂੰ ਸੱਦਾ ਦਿੱਤਾ ਗਿਆ ਹੈ ਜੀ। ਸੋ ਇਹ ਲਿਸਟ ਕਾਫੀ ਲੰਮੀ ਹੈ ਅਤੇ ਤੁਹਾਨੂੰ ਇਹਦੀ ਪੀਡੀਐਫ ਹੈ ਜਿਹੜੀ ਉਹ ਉਪਲਬਧ ਕਰਾ ਦਿੱਤੀ ਜਾਵੇਗੀ। ਫਿਰ ਤੋਂ ਦੱਸ ਦਈਏ, ਸੋਸ਼ਲ ਸਾਇੰਸ, ਹਿੰਦੀ, ਪੰਜਾਬੀ, ਸੋ ਇਹਨਾਂ ਵਿਸ਼ਿਆਂ ਦੇ ਜਿਹੜੇ ਕੈਂਡੀਡੇਟਸ ਨੇ, ਜਿਹੜੇ ਅ, ਜਿਨ੍ਹਾਂ ਦੀ ਸਿਲੈਕਸ਼ਨ ਹੋਈ ਆ, ਰਿਕਾਸਟ ਕਰਕੇ ਸੂਚੀ ਪਾਈ ਗਈ ਸੀ, ਅਤੇ ਜਿਹੜੇ ਤਾਂ ਪਹਿਲਾਂ ਹੀ ਜੁਆਇਨ ਨੇ, ਉਹਨਾਂ ਨੂੰ ਛੱਡ ਕੇ ਜਿਹੜੇ ਨਵੇਂ ਕੈਂਡੀਡੇਟਸ ਨੇ, ਜਿਨ੍ਹਾਂ ਦੀ ਜੁਆਇਨਿੰਗ ਹੋਈ ਆ, ਉਹਨਾਂ ਨੂੰ ਪੱਚੀ ਤਿੰਨ ਦੋ ਹਜ਼ਾਰ ਪੱਚੀ ਨੂੰ ਅ, ਜਿਹੜੇ ਆਪਣੇ ਨਿਯੁਕਤੀ ਪੱਤਰ ਹੈ ਜਿਹੜੇ ਪ੍ਰਾਪਤ ਕਰ ਸਕਦੇ ਨੇ ਅਤੇ ਉਹਨਾਂ ਦੀ ਜੁਆਇਨਿੰਗ ਦਾ ਪ੍ਰੋਸੈਸ ਹੈ ਜਿਹੜਾ ਜਲਦੀ ਸ਼ੁਰੂ ਹੋਣ ਜਾ ਰਿਹਾ। ਧੰਨਵਾਦ ਜੀ, ਸ਼ੁਕਰੀਆ। ਜੇਕਰ ਤੁਹਾਡੇ ਕੋਈ ਕੁਐਸਚਨਸ ਨੇ, ਕਮੈਂਟ ਦੇ ਵਿੱਚ ਪੁੱਛ ਸਕਦੇ ਆ, ਤੁਹਾਨੂੰ ਜਵਾਬ ਦਿੱਤੇ ਜਾਣਗੇ। ਧੰਨਵਾਦ।